ਹਾਂਜੀ ਦੋਸਤੋ, harjinder singh ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ harjinder singh ਵੱਲੋਂ ਜੋ ਕਿ America ਦੇ ਵਿੱਚ ਜੋ ਕਿ ਇੱਕ ਟਰੱਕ ਨਾਲ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਵੱਲੋਂ ਜੋ ਕਿ ਹੈ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ harjinder singh ਦੇ ਜੋ ਘਰ ਦੇ ਹਾਲਾਤ ਬਹੁਤ ਹੀ ਨਾਜ਼ੁਕ ਦੱਸੇ ਜਾ ਰਹੇ ਹਨ ਕਿ harjinder singh ਹੁਣੀ ਦੋ ਭਰਾ ਸਨ ਔਰ ਦੋਵੇਂ ਹੀ America ਦੇ ਵਿੱਚ ਰਹਿੰਦੇ ਸਨ ਔਰ ਉਹਨਾਂ ਦੀ ਮਾਂ ਜੋ ਕਿ ਇਕੱਲੀ punjab ਦੇ ਵਿੱਚ ਰਹਿੰਦੀ ਸੀ ਕਿ ਉਹਨਾਂ ਦੇ ਘਰ ਵੀ ਹੁਣ ਜਿੰਦਰੇ ਲੱਗੇ ਨਜ਼ਰ ਆ ਰਹੇ ਹਨ ਕਿ harjinder singh ਦੀ ਮਾਂ ਵੱਲੋਂ ਜੋ ਕਿ harjinder singh ਦਾ ਜੋ ਕਿ ਐਡਾ ਵੱਡਾ ਹਾਦਸਾ ਹੋਣ ਦੇ ਕਾਰਨ ਉਸ ਦੀ ਮਾਂ ਵੱਲੋਂ ਵੀ ਜੋ ਕਿ ਬਹੁਤ ਹੀ ਵੱਡਾ ਦੁੱਖ ਜ਼ਾਹਿਰ ਕੀਤਾ ਜਾ ਰਿਹਾ ਹੈ। harjinder singh ਦੀ ਮਾਂ ਵੱਲੋਂ ਲਾਈਵ ਆ ਕੇ ਵੀ ਬਹੁਤ ਕੁਝ ਕਿਹਾ ਗਿਆ ਹੈ ਕਿ ਦੋਸਤੋ, ਤੁਸੀਂ harjinder singh ਦੀ ਮਾਂ ਵੱਲੋਂ ਕੀ ਕੁਝ ਕਿਹਾ ਗਿਆ ਹੈ, ਤੁਸੀਂ ਅੱਗੇ ਇੱਕ ਵਾਰ ਜ਼ਰੂਰ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਆਪ ਸਭ ਅੱਗੇ ਬੇਨਤੀ ਹੈ ਕਿ punjab ਵਾਸੀ ਹਲਕਾ ਤਰਨਤਾਰਨ ਪਿੰਡ ਰਟੌਲ ਦਾ ਨੌਜਵਾਨ harjinder singh, ਜਿਸ ਦੀ ਉਮਰ ਅਠਾਈ ਸਾਲ ਹੈ, ਉਹ ਰੋਟੀ ਰੋਜੀ ਵਾਸਤੇ America ਗਿਆ ਸੀ। ਉੱਥੇ ਟਰੱਕ ਚਲਾਉਂਦਾ ਸੀ। ਟਰੱਕ ਚਲਾਉਂਦੇ ਸਮੇਂ ਅਚਾਨਕ ਹਾਦਸਾ ਵਾਪਰ ਗਿਆ, ਜਿਸ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਉੱਥੋਂ ਦੇ ਕਾਨੂੰਨ ਮੁਤਾਬਕ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੁਣਨ ਵਿੱਚ ਆਇਆ ਹੈ ਕਿ ਉਸ ਨੂੰ ਚਾਲੀ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ। ਅਸੀਂ ਉਹਨਾਂ ਦੇ ਘਰ ਵੀ ਗਏ, ਘਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਗਏ। ਪਰਿਵਾਰ ਬਹੁਤ ਪਰੇਸ਼ਾਨ ਆ। ਪਰਿਵਾਰ ਘਰੋਂ ਜਾ ਚੁੱਕਾ ਸੀ, ਉਹਦੇ ਘਰ ਤਾਲੇ ਲੱਗੇ ਹੋਏ ਸੀ। ਪਰੇਸ਼ਾਨੀ ਵਿੱਚ ਪਤਾ ਨਹੀਂ ਉਹ ਕਿੱਥੇ ਘੁੰਮਦੇ ਹੋਣਗੇ। ਬਹੁਤ ਵੱਡੀ ਪਰੇਸ਼ਾਨੀ ਵਾਲੀ ਗੱਲ ਹੈ। ਇਹ ਸਾਰਾ ਕੁਝ ਅਣਜਾਣੇ ਵਿੱਚ ਹੋਇਆ। ਇਸ ਤੋਂ ਪਹਿਲਾਂ ਵੀ America ਵਿੱਚ ਇਹੋ ਜਿਹਾ ਹਾਦਸਾ ਹੋਇਆ ਸੀ, ਵਿਅਕਤੀ ਦੀ ਮੌਤ ਹੋ ਗਈ ਸੀ, truck driver ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਵਿੱਚ ਸਾਰੇ ਭੈਣ ਭਰਾਵਾਂ ਨੇ ਸਿਗਨੇਚਰ ਮੁਹਿੰਮ ਚਲਾਈ। ਉਹ ਸਿਗਨੇਚਰ ਮੁਹਿੰਮ ਦੇ ਕਾਰਨ ਹੀ ਉਸ ਦੀ ਸੌ ਸਾਲ ਦੀ ਸਜ਼ਾ ਕੱਟ ਕੇ ਉਹਨਾਂ ਨੇ ਦਸ ਸਾਲ ਰਹਿਣ ਦਿੱਤੀ। ਇਸੇ ਤਰ੍ਹਾਂ ਹੀ ਮੇਰੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦਾ ਸਾਥ ਦਈਏ। ਆਪਾਂ ਆਪਾਂ ਸਿਗਨੇਚਰ ਮੁਹਿੰਮ ਚਲਾ ਕੇ ਵੱਧ ਤੋਂ ਵੱਧ ਸਿਗਨੇਚਰ ਕਰਕੇ ਇਸ ਪਰਿਵਾਰ ਦੀ ਸਜ਼ਾ ਘੱਟ ਕਰੀਏ, ਤਾਂ ਕਿ ਉਹ ਪਰਿਵਾਰ ਵਿੱਚ ਖੁਸ਼ੀ ਖੁਸ਼ਹਾਲੀ ਰਹਿ ਸਕੇ। ਉਹਨੇ ਜਾਣਬੁੱਝ ਕੇ ਕੁਛ ਨਹੀਂ ਕੀਤਾ, ਅਣਜਾਣੇ 'ਚ ਕੀਤਾ ਵਾ। ਮੈਂ ਸਿਗਨੇਚਰ ਮੁਹਿੰਮ ਦਾ ਲਿੰਕ ਜਿਹੜਾ ਵਾ ਆਪਣੀ ਵੀਡੀਓ ਦੇ ਥੱਲੇ ਦੇ ਰਹੀ ਹਾਂ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਸਿਗਨੇਚਰ ਕਰੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।